ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਸ਼ਹਿਰ ਵਿੱਚ ਵੀ ਚਲਾਇਆ ਜਾ ਰਿਹਾ ਤੇ ਪੂਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਜਾ ਰਿਹਾ। ਔਡ ਟਾਈਮਸ ਤੇ ਜੇ ਆਪਾਂ ਗਸ਼ਤ ਰੱਖੀਏ ਤੇ ਜੇ ਪੁਲਿਸ ਦੀ ਪ੍ਰੈਜ਼ੈਂਸ ਰੱਖੀਏ ਤੇ ਜਿਹੜਾ ਹੁਣ ਛੁਪ-ਛੁਪ ਕੇ ਨਸ਼ਾ ਵੇਚਦੇ ਨੇ ਲੋਕ, ਉਹ ਵੀ ਪੂਰਾ ਕੰਟਰੋਲ ਹੋ ਸਕਦਾ। ਕਲੀਅਰ ਮੈਂ ਇਹ ਦੱਸਣਾ ਚਾਹੂੰਗਾ, ਜਿੰਨੇ ਮਰਜ਼ੀ ਸੀਸੀਟੀਵੀ ਲਾ ਲੈਣ, ਜੋ ਮਰਜ਼ੀ ਕਰ ਲੈਣ, ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ ਹੋਊਗਾ, ਚਾਹੇ ਸੀਸੀਟੀਵੀ ਲਾ ਲੈਣ, ਚਾਹੇ ਸੀਸੀਟੀਵੀ ਤੋਂ ਵੱਡੀ ਚੀਜ਼ ਹੈ ਉਹ ਵੀ ਲਾ ਲੈਣ।
ਜਾਂ ਤਾਂ ਉਰੇ ਬੰਦ ਕਰਾਓ ਕੰਮ, ਤੁਸੀਂ ਮੰਨਦੇ ਨਹੀਂ ਇਸ ਗੱਲ ਨੂੰ ਨਾ, ਤੁਸੀਂ ਉਰੇ ਕੰਮ ਨੂੰ ਤੁਸੀਂ ਫੇਰ ਸ਼ੁਰੂ ਕਰਾ ਰੱਖਿਆ ਸਭ ਨੇ।
ਇਹ ਅਸੀਂ ਡਾਂਗ ਮਾਰ ਕਿਸੇ ਦੇ ਯਾਰ ਜਾ ਕੇ ਯਾਰ ਆਪਣੇ ਤੂੰ ਸਾਡੇ ਉੱਟਾ ਰਹੇ ਯਾਰ ਆਪਣੇ ਤੂੰ ਆਪਣੇ ਅਸੀਂ ਤਾਂ ਕੋਟਾ ਢਾਉਗੀ, ਮੁਲਾਜ਼ਮ ਢਾਉਗੇ, ਅਸੀਂ ਢਾਵਾਂਗੇ।
ਨਹੀਂ ਡਾਂਗ ਕਿਉਂ ਮਾਰੀ? ਤੁਸੀਂ ਲਿਖ ਕੇ ਦਿਓ ਸਾਰਿਆਂ ਦੇ, ਸਾਰਿਆਂ ਦੇ ਨਾਮ ਤੋਂ ਲਿਖ ਕੇ ਉਰੇ ਜਿੰਨੇ ਵੀ ਹੈਗੇ ਬੰਦੇ। ਦੇਖੋ, ਮੈਂ ਮੈਂ ਤੁਹਾਨੂੰ ਸਾਫ਼ ਕਰਨਾ ਕਿ ਇੱਥੇ ਸਾਡੇ ਵਰਗੇ
ਫੇਰ ਸ਼ਿਕਾਇਤ ਕਰੀਏ ਜਾ ਕੇ ਯਾਰ, ਵੀ ਜਿਹੜੇ ਨਹੀਂ ਮੰਨਦੇ ਉਹ ਜਾ ਕੇ ਤੂੰ ਨਾ ਤੁਸੀਂ ਨਾ ਕੋਈ ਬਖਦੇ।
ਮੁੜ ਇਹ ਨਸ਼ਾ ਵਿਕਦਾ ਤੇ ਐਕਚੁਅਲੀ ਕੀ ਹੁੰਦਾ ਗਾ, ਜਿਹੜੇ ਸਾਡੇ ਵਰਗੇ ਸਹੀ ਬੰਦੇ ਗੇ, ਸਾਡੇ ਵਰਗੇ ਮੋਟਰਸਾਈਕਲ ਕਰੋ ਤੇ ਸਾਡੇ ਵਰਗੇ ਨੂੰ ਪਰੇਸ਼ਾਨ ਕੀਤਾ ਜਾਂਦਾ ਗਾ। ਡੀਜੀਪੀ ਨੂੰ ਵੀ ਇਹ ਮੈਂ ਦਰਖਾਸਤ ਦਿੱਤੀ ਸੀ ਕਿ ਮੈਂ ਰਿਕੁਐਸਟ ਕੀਤੀ ਸੀ ਕਿ ਜਨਾਬ ਇੱਥੇ ਅੱਸੀ ਪਰਸੈਂਟ ਨਸ਼ਾ ਚੱਲਦਾ, ਸਾਡੇ ਉਰੇ ਬੱਚੇ ਬੱਚੇ ਨਸ਼ਾ ਵੇਚਣ ਲੱਗ ਗਏ, ਛੋਟੇ ਛੋਟੇ ਵੀ ਜਿੰਨੇ ਵੀ ਹੈਗੇ ਆ। ਲੇਕਿਨ ਸਾਨੂੰ ਇਹ ਹੈਗਾ ਕਿ ਜਿਹੜੇ ਸਾਡੇ ਮੁੱਖ ਬੰਦੇ ਹੈਗੇ ਉਹ ਨਹੀਂ ਆਉਂਦੇ ਅੱਗੇ, ਉਹ ਅੱਗੇ ਬੰਦ ਨਹੀਂ ਕਰਾਉਂਦੇ। ਇਹਨਾਂ ਨੂੰ ਇਹ ਪੁੱਛੋ ਕਿ ਇਹ ਨਸ਼ਾ ਸ਼ੁਰੂ ਕਿਹਨੇ ਕਰਾਇਆ? ਇਹ ਕਰੇ ਬੰਦ ਕਰਾਇਆ ਸਾਨੇ ਉਰੇ ਤਿੰਨ ਮਹੀਨੇ। ਜਸਪ੍ਰੀਤ ਕਾਹਲੋਂ ਆਏ ਸੀ ਉਰੇ, ਤਿੰਨ ਮਹੀਨੇ ਸਾਨੇ ਬੰਦ ਕਰਾਇਆ ਨਸ਼ਾ। ਉਰੇ ਖਲਵਾਇਆ ਕਿਹਨੇ ਇਹ ਨਸ਼ਾ? ਜਿਹੜੇ ਇੱਥੇ ਆਪਣੇ ਮੁਤਵਰ ਬੰਦੇ ਕਿ ਜਿੰਨੇ ਵੀ ਆ, ਉਹਨਾਂ ਨੂੰ ਬੁਲਾਓ ਕਿ ਭਾਈ ਤੁਹਾਨੇ ਨਸ਼ਾ ਕਿਹਨੇ ਖਲਵਾਇਆ ਦਾ ਇਹ? ਕਿ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਮੁਤਵਰ ਬੰਦੇ ਹੈਗੇ ਉਰੇ ਕਿ ਅਸੀਂ ਇਸ ਚੀਜ਼ ਨੂੰ ਬੰਦ ਕਰਾਈਏ? ਸਾਡਾ ਫਰਜ਼ ਬਣਦਾ ਹੈਗਾ। ਲੇਕਿਨ ਲੜਾਈ ਹੋਈ ਆ, ਪੱਚੀ ਤੀਹ ਬੰਦਿਆਂ ਨਾਲ ਮੇਰੇ ਨਾਲ ਲੜਾਈ ਹੋਈ, ਮੇਰਾ ਹੱਥ ਫ੍ਰੈਕਚਰ ਹੋਇਆ ਉਰੇ ਮੇਰੇ ਨਾਲ।
ਆਹ ਦੇਖੋ ਜੀ, ਸਤਾਈ ਨੌ ਨੂੰ ਉਸ ਦਾ ਰਿਪਰੈਜ਼ੈਂਟੇਸ਼ਨ ਵੀ ਦੇ ਕੇ ਆਏ ਸੀ ਐਸਐਸਪੀ ਸਾਹਿਬ ਨੂੰ, ਰਿਪਰੈਜ਼ੈਂਟੇਸ਼ਨ ਵੀ ਦਿੱਤੀ ਹੈ ਕਿ ਸਾਡੇ
ਇੱਥੇ ਕਿਸੇ ਨੇ ਵੀ ਮੇਰੇ ਨਾਲ ਖੜਾ ਨਹੀਂ
ਨਹੀਂ, ਤੁਹਾਡੇ
ਨਾਲ ਕੋਆਪਰੇਟ ਕਰਿਆ
ਹੋਇਆ, ਕੋਈ ਵੀ ਨਾਲ।
ਮਹੱਲੇ ਮਹੱਲੇ ਦਾ ਕੋਈ ਮ- ਮ- ਆਪਣਾ ਤੁਹਾਡਾ ਕੋਈ ਪ੍ਰਧਾਨ ਨਹੀਂ ਹੈਗਾ ਮਹੱਲੇ ਦਾ?
ਜਾਵੇ। ਪ੍ਰਧਾਨ ਸਾਰੇ ਹੀ ਆ ਜੀ, ਪਰ ਉਹੀ ਗੱਲ ਹੈ ਨਾ ਜੀ, ਸਾਰੇ ਆਪਣੇ ਆਪਣੇ ਅਲੱਗ ਹੈ।
ਪ੍ਰਧਾਨ ਸਾਰੇ ਹੀ ਉਰੇ ਘਰ ਚੱਕੇ ਤੋਂ ਹਰੇਕ ਬੰਦਾ ਪ੍ਰਧਾਨ ਬਣ ਜਾਂਦਾ ਗਾ।
ਹੁਣ ਕੋਈ।
ਜਿਹੜਾ ਸਹੀ ਬੰਦਾ ਹੁੰਦਾ ਗਾ, ਉਹਦੇ ਪਿੱਛੇ ਨਹੀਂ ਲੱਗਦੇ। ਉਹ ਕਿਉਂ ਨਹੀਂ ਲੱਗਦੇ? ਕਿਉਂਕਿ ਉਰੇ ਇਹਨਾਂ ਦੀ ਰੋਜ਼ਗਾਰੀ ਆ, ਇਹਨਾਂ ਦੇ ਵਿਹਲੇਪਨ ਹੋ ਗਿਆ, ਇਹਨਾਂ ਦਾ ਕੋਈ ਰੋਜ਼ਗਾਰ ਤੇ ਨਹੀਂ।
ਸਰ, ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ?
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ punjab sarkar ਵੱਲੋਂ, ਸਾਡੇ ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਲਾਂਚ ਕੀਤੀ ਗਈ ਹੈ, ਉਸ ਦੀ ਲੜੀ ਵਿੱਚ ਅੱਜ ਕੋਰਡਨ ਐਂਡ ਸਰਚ ਆਪਰੇਸ਼ਨ ਸ਼ਹਿਰ ਵਿੱਚ ਵੀ ਚਲਾਇਆ ਜਾ ਰਿਹਾ ਤੇ ਪੂਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਜਾ ਰਿਹਾ।
ਫਰੇਮ ਵਾਈਡ ਰੱਖਿਓ।
ਉਸ ਦੇ ਵਿੱਚ ਅਸੀਂ ਐਫ ਆਈ ਆਰਸ ਵੀ ਦਰਜ ਕੀਤੀਆਂ ਨੇ, ਬੰਦੇ ਵੀ ਅਰੈਸਟ ਕੀਤੇ ਆ, ਰਿਕਵਰੀਜ਼ ਵੀ ਹੋਈਆਂ ਨੇ। ਸੋ ਜਿਹੜੀ ਸਾਰੀਆਂ ਰਿਕਵਰੀਜ਼ ਟੋਟਲ ਮੈਂ ਸ਼ਾਮ ਨੂੰ ਇੱਕ ਵਾਰੀ ਤੁਹਾਨੂੰ ਦੇ ਦੂੰਗਾ ਕਿ ਕੀ ਕੁਝ ਰਿਕਵਰ ਹੋਇਆ। ਬਟ ਜਿਹੜਾ ਪਬਲਿਕ ਦਾ ਸਪੋਰਟ ਹੈ ਉਹ ਅਨਪੈਰਲਲਡ ਹੈ। ਜਿਵੇਂ ਕਿ ਅਸੀਂ ਦੇਖਿਆ ਹੁਣ ਆਉਂਦੇ ਹੋਏ ਵੀ ਇੱਕ ਬਜ਼ੁਰਗ ਮਾਤਾ ਜੀ ਮੈਨੂੰ ਮਿਲੇ ਸੀ, ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਿਵੇਂ ਇੱਥੇ ਕੌਣ-ਕੌਣ ਨਸ਼ਾ ਵੇਚਦਾ ਤੇ ਕਿਵੇਂ ਇੱਥੇ ਔਡ ਟਾਈਮਸ ਤੇ ਜੇ ਆਪਾਂ ਗਸ਼ਤ ਰੱਖੀਏ ਤੇ ਜੇ ਪੁਲਿਸ ਦੀ ਪ੍ਰੈਜ਼ੈਂਸ ਰੱਖੀਏ ਤੇ ਜਿਹੜਾ ਹੁਣ ਛੁਪ-ਛੁਪ ਕੇ ਨਸ਼ਾ ਵੇਚਦੇ ਨੇ ਲੋਕ, ਉਹ ਵੀ ਪੂਰਾ ਕੰਟਰੋਲ ਹੋ ਸਕਦਾ। ਸੋ ਉਹਨੂੰ ਅਸੀਂ ਸਟ੍ਰੈਟਜੀ ਨੂੰ ਉਸ ਹਿਸਾਬ ਨਾਲ ਚੇਂਜ ਕਰਕੇ ਇੰਪਲੀਮੈਂਟ ਕਰਾਂਗੇ ਸੋ that ਕਿ ਜਿਹੜਾ ਸੁਪਨਾ ਹੈ punjab sarkar ਦਾ, ਸੀਐਮ ਸਾਹਿਬ ਦਾ, ਰੰਗਲਾ ਪੰਜਾਬ ਬਣਾਉਣ ਦਾ ਤੇ ਨਸ਼ਾ ਬਿਲਕੁਲ ਖਤਮ ਕਰਨ ਦਾ, ਉਸ ਪਾਸੇ ਕਦਮ ਵੱਧ ਸਕਣ ਤੇ ਆਪਾਂ ਇਹਨੂੰ ਬਿਲਕੁਲ ਜ਼ੀਰੋ ਡਰੱਗ ਸੇਲ ਵਾਲਾ ਏਰੀਆ ਬਣਾ ਸਕੀਏ।
ਸਰ, ਡਿਸਟ੍ਰਿਕਟ 'ਚ ਸਰ ਕਿੰਨੀ ਜਗ੍ਹਾ ਤੇ ਕਾਰਵਾਈ ਚੱਲ ਰਹੀ ਹੈ?
ਅੱਜ ਡਿਸਟ੍ਰਿਕਟ 'ਚ ਪੰਜ ਜਗ੍ਹਾ ਤੇ ਚੱਲ ਰਹੀ ਹੈ। ਸੋ ਸਾਰੇ ਜਗ੍ਹਾ ਤੇ ਆਪਾਂ ਸਫੀਸ਼ੀਐਂਟ ਫੋਰਸ ਲਾ ਕੇ ਡੋਮੀਨੇਟ ਵੀ ਕਰ ਰਹੇ ਹਾਂ ਏਰੀਆ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਚੱਲ ਰਿਹਾ।
ਸਰ, ਇੱਕ ਤਾਂ ਜੀ ਜਿਵੇਂ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਸੀਸੀਟੀਵੀ ਲਗਾ ਕੇ ਜਿਹੜਾ ਪਹਿਲਾਂ ਹੀ ਦੇਖ ਲਿਆ ਜਾਂਦਾ ਹੈਗਾ ਕਿ ਪੁਲਿਸ ਦੇ ਬੰਦ ਮੁਲਾਜ਼ਮ ਆ ਰਹੇ ਨੇ, ਕਿ ਘਰ ਲੋਕ ਹੁੰਦੇ ਨੇ, ਇਸ ਦੇ ਲਈ ਕੁਝ ਕਰਿਆ ਜਾਵੇ। ਤੇ ਦੂਜਾ ਸਰ, ਜਿਵੇਂ ਬੱਚੇ ਨੇਗੇ, ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਬੱਚੇ ਨੇਗੇ, ਉਹਨਾਂ ਨੂੰ ਬੱਚੇ ਪੜ੍ਹਦੇ ਨੇਗੇ ਸਕੂਲਾਂ 'ਚ, ਉੱਥੇ ਜਾ ਕੇ ਕੋਈ ਐਦਾਂ ਦਾ ਕੋਈ ਕਦਮ ਚ- ਚੱਕਿਆ ਜਾਵੇ ਕਿ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਐਜੂਕੇਟ ਕੀਤਾ ਜਾਵੇ ਉਹਨਾਂ ਨੂੰ।
ਦੇਖੋ ਜੀ, ਬੜਾ ਕਲੀਅਰ ਮੈਂ ਇਹ ਦੱਸਣਾ ਚਾਹੂੰਗਾ, ਜਿੰਨੇ ਮਰਜ਼ੀ ਸੀਸੀਟੀਵੀ ਲਾ ਲੈਣ, ਜੋ ਮਰਜ਼ੀ ਕਰ ਲੈਣ, ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ ਹੋਊਗਾ। ਚਾਹੇ ਸੀਸੀਟੀਵੀ ਲਾ ਲੈਣ, ਚਾਹੇ ਸੀਸੀਟੀਵੀ ਤੋਂ ਵੱਡੀ ਚੀਜ਼ ਹੈ ਉਹ ਵੀ ਲਾ ਲੈਣ, ਬਟ ਜਿਹਦੇ ਖਿਲਾਫ ਐਕਸ਼ਨ ਹੋਣਾ, ਜਿਹੜਾ ਗਲਤ ਕੰਮ ਕਰੂਗਾ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ ਹੋਊਗਾ।
ਸਰ, ਬੁਲਡੋਜ਼ਰ ਅਗਲਾ ਤਿਆਰ ਹੈ ਜੀ ਕਿਸੇ ਦੇ, ਮਤਲਬ ਜੇ ਜਿਹੜੇ ਰਹਿ ਗਏ ਜੀ ਕੁਛ ਕੁ ਸਮਗਲਰ?
ਦੇਖਦੇ ਹਾਂ, ਜਿਹੜਾ ਕੋਈ ਇਲੀਗਲ ਸਟਰਕਚਰ ਬਣਾਇਆ ਹੋਊਗਾ ਜਿਹਨੇ, ਉਸ ਤੇ ਬਿਲਕੁਲ ਬੁਲਡੋਜ਼ਰ ਵੀ ਚੱਲੂਗਾ, ਘਰ ਵੀ ਢਾਏ ਜਾ।
ਸਰ, ਤੁਹਾਡੀ ਨੌਲੇਜ 'ਚ ਇੱਕ ਕੈਂਡੀਆਂ ਦਾ ਵੀ ਅਮ, ਆਇਆ ਕਿ ਭੰਗ ਦੇ ਕੈਂਡੀ।
ਹਾਂਜੀ, ਉਹ ਇੱਕ ਉਹਦੇ ਵਿੱਚ ਐਡਵਾਈਜ਼ਰੀ ਵੀ ਇਸ਼ੂ ਕੀਤੀ ਗਈ ਹੈ ਜਿਹੜੀ ਸਟ੍ਰਾਬੇਰੀ ਵਾਲੀ ਹੈ। ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿ ਜੇ ਕੋਈ ਇਹੋ ਜਿਹੀ ਕਿਧਰੇ ਸੇਲ ਹੁੰਦੀ ਹੈ, ਆਲਦੋ ਇੱਕ ਬੰਦਾ ਮੈਨੂੰ ਇੱਕ ਉਹ ਕੈਂਡੀ ਦਾ ਵੀ ਦੱਸ ਕੇ ਗਿਆ ਸੀ, ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਪੈਰਲਲੀ ਬੜੀਆਂ ਚੀਜ਼ਾਂ ਚੱਲ ਰਹੀਆਂ, ਕਈ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਨੂੰ ਮੈਂ ਡਿਸਕਲੋਜ਼ ਕਰ ਸਕਦਾ ਕਿਹੜੀਆਂ ਚੀਜ਼ਾਂ ਨੇ, ਕਈ ਤੁਹਾਨੂੰ ਨਹੀਂ ਡਿਸਕਲੋਜ਼ ਕੀਤੀਆਂ ਜਾ ਸਕਦੀਆਂ। ਸੋ ਪੈਰਲਲੀ ਬਹੁਤ ਕੁਝ ਚੱਲ ਰਿਹਾ ਐਂਡ ਮੈਂ ਅਸੀਂ ਇਨਸ਼ੋਰ ਕਰਾਂਗੇ, ਪਟਿਆਲਾ ਪੁਲਿਸ will ensure ਕਿ ਡਰੱਗਸ ਦੀ ਸੇਲ ਜਿਹੜੀ ਉਹ ਬਿਲਕੁਲ ਜ਼ੀਰੋ ਹੋਵੇ।
ਸਰ, ਉਹਦੇ ਕੁਝ ਲੋਕ ਕਹਿੰਦੇ ਕਹਿੰਦੇ ਕੁਝ ਮੁਲਾਜ਼ਮ ਨੇ ਜਿਹੜੇ ਉਹ ਆ ਕੇ ਉਹਦੇ ਇਤਲਾਹ ਦੇ ਦਿੰਦੇ ਨੇ ਕਿ ਉਹਦੇ ਰੇਡ ਹੋਣੀ ਹੈਗੀ ਹੈ। ਇਸ ਚੀਜ਼ ਨੂੰ ਵੀ ਲੈ ਕੇ ਕੁਝ ਮੁਲਾਜ਼ਮਾਂ ਦੇ ਵੱਲੋਂ ਵੀ ਮਿਲੀ ਭੁਗਤ ਹੋ ਸਕਦੀ ਹੈ?
ਨਹੀਂ, ਇਹ ਤਾਂ ਦੇਖੋ, ਜਦੋਂ ਅਸੀਂ ਰੇਡ ਕਰਨੀ ਹੁੰਦੀ ਹੈ, ਕੋਆਰਡੀਨੇਟ ਸਰਚ ਆਪਰੇਸ਼ਨ ਕਰਨਾ ਹੁੰਦਾ, ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਕਿੱਥੇ ਕਰਨੀ ਹੈ।
ਜੀ ਜੀ।
ਸੋ ਉਸ ਹਿਸਾਬ ਨਾਲ ਉਹ ਕੋਆਰਡੀਨੇਟ ਸਰਚ ਆਪਰੇਸ਼ਨ ਨੂੰ ਕੀਤਾ ਜਾਂਦਾ। ਸੋ ਬਹੁਤ ਘੱਟ ਬੰਦਿਆਂ ਨੂੰ ਪਤਾ ਹੁੰਦਾ। ਇਹ ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਸੱਚਾਈ ਹੈ ਕਿ ਕੋਈ ਲੀਕ ਕਰ ਦਿੰਦਾ ਜਾਂ ਕੋਈ ਇਹੋ ਜਿਹੀ ਗੱਲ।
ਜੀ।